ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇੱਕ ਮੂਲਾ ਖੱਤਰੀ ਹੋਇਆ, ਸੁਣਿਆ ਹੋਣਾ ਤੁਸੀਂ, ਸਿਆਲਕੋਟ ਦਾ ਹੋਇਆ ਏ, ਸਿਆਲਕੋਟ 'ਚ ਪੈਂਦਾ ਏ, ਮੂਲਾ ਖੱਤਰੀ ਹੋਇਆ। ਉਹ ਮਹਾਰਾਜ ਦਾ ਪਿਆਰਾ ਸਿੱਖ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ। ਉਹਨੇ ਪਹਿਲੋਂ ਵੀ ਸੰਗਤ ਕੀਤੀ ਸੀ, ਮਹਾਰਾਜ ਨਾਲ ਯਾਤਰਾ ਕਰਨ ਵੀ ਗਿਆ ਸੀ। ਤੇ ਜਦੋਂ ਇੱਕ ਵਾਰੀ ਵਾਪਸ ਆ ਗਿਆ ਨਾ, ਤੇ ਮਹਾਰਾਜ ਫੇਰ ਜਦੋਂ ਯਾਤਰਾ ਨੂੰ ਨਿਕਲੇ ਨੇ, ਤੇ ਮਰਦਾਨੇ ਨੂੰ ਕਹਿੰਦੇ ਨੇ, ਮੂਲੇ ਨੂੰ ਫੇਰ ਲੈ ਚੱਲੀਏ, ਇਹਨੂੰ ਫੇਰ ਲੈ ਚੱਲੀਏ ਇੱਕ ਵਾਰੀ ਨਾਲ ਆਪਣੇ। ਤੇ ਜਦੋਂ ਮੂਲਾ ਖੱਤਰੀ ਦੇ ਘਰ ਗਏ ਨਾ, ਤੇ ਉਹਦੀ ਘਰ ਦੀ ਨੇ ਵੇਖ ਲਿਆ ਦੂਰੋਂ ਮਹਾਰਾਜ ਨੂੰ ਆਉਂਦਿਆਂ ਪਹਿਲੀ ਪਾਤਸ਼ਾਹੀ ਨੂੰ। ਤੇ ਕਹਿੰਦੀ ਆ, ਬਾਬੇ ਫੇਰ ਆ ਗਏ ਨੀ, ਇਹਨੇ ਫੇਰ ਲੈ ਜਾਣਾ, ਮੇਰੇ ਘਰ ਵਾਲੇ ਨੂੰ ਲੈ ਜਾਣਾ, 4 ਮਹੀਨਾ 2 ਮਹੀਨੇ ਆਉਣਾ ਨਹੀਂ ਇਹਨਾਂ ਨੇ। ਤੇ ਦਵਾ ਦਵ ਘਰ ਗਈ ਤੇ ਕਹਿੰਦੀ, ਬਾਬੇ ਤੈਨੂੰ ਫੇਰ ਲੈਣ ਆ ਗਏ ਨੀ, ਤੇ ਮੇਰੀ ਗੱਲ ਮੰਨ, ਤੇ ਤੂੰ ਲੁਕ ਜਾ, ਤੂੰ ਲੁਕ ਜਾ। ਤੇ ਉਹ ਘਰ ਵਾਲੇ ਦੇ ਆਖੇ ਲੱਗ ਗਿਆ। ਇਹ ਬਚਨ ਗੁਰੂ ਨਾਨਕ ਦਾ ਹੋਣ ਲੱਗਾ ਤੇ ਸੰਗਤ ਦਾ ਹੋਣ ਲੱਗਾ। ਗੱਲ ਬਚਨ ਦੀ ਏ, ਜੇ ਬਚਨ ਨਾ ਮੰਨੋਗੇ ਤੇ ਯਾਰ ਮੇਲੇ ਕਾਹਦੇ ਵਾਸਤੇ ਹੁੰਦੇ ਨੇ? ਮੇਲੇ ਸੰਗਤ ਇਸੇ ਵਾਸਤੇ ਨੇ, ਕੁਝ ਲੈ ਕੇ ਜਾਈਏ, ਕੁਝ ਖੱਟ ਕੇ ਜਾਈਏ, ਝੋਲੀਆਂ ਭਰ ਕੇ ਜਾਈਏ। ਤੇ ਜਦੋਂ ਘਰ ਦੀ ਨੇ ਕਿਹਾ ਵੀ ਲੁਕ ਜਾ, ਤੈਨੂੰ ਬਾਬੇ ਫੇਰ ਲੈਣ ਆ ਗਏ ਨੇ, ਤੇ ਆਪਣੀ ਘਰ ਵਾਲੇ ਦੇ ਆਖੇ ਲੱਗ ਗਿਆ। ਤੇ ਉਹ ਘੀਰੇ ਦੇ ਅੰਦਰ ਲੁਕ ਗਿਆ, ਜੇ ਗੋਹੇ ਰੱਖੀ ਦੇ ਨਾ, ਗੋਹੇ ਦੇ ਘੀਰੇ, ਕੋਈ ਢਾਰਾ ਸੀ, ਉੱਥੇ ਲੁਕ ਗਿਆ। ਤੇ ਗਰੀਬ ਨਵਾਜ ਆਏ, ਪਹਿਲੇ ਪਾਤਸ਼ਾਹੀ ਆਏ ਨੇ, ਆਵਾਜ਼ ਮਾਰੀ ਏ ਘਰ ਦੇ ਅੱਗੇ ਆ ਕੇ, ਭਾਈ ਮੂਲਿਆ, ਆ ਲੈ ਚੱਲੀਏ ਤੈਨੂੰ ਫੇਰ। ਤੇ ਘਰ ਦੀ ਦਵਾ ਦਵ ਆ ਗਈ, ਆਂਦੀ, ਉਹ ਘਰ ਹੈ ਨਹੀਂ ਗੇ, ਉਹ ਘਰ ਹੈ ਨਹੀਂ ਗੇ। ਮਹਾਰਾਜ ਫੇਰ ਆਵਾਜ਼ ਮਾਰੀ, ਫੇਰ ਕਹਿੰਦੀ, ਮਹਾਰਾਜ ਆਖਿਆ, ਤੁਹਾਨੂੰ ਆਖਿਆ ਘਰ ਹੈ ਨਹੀਂ ਗੇ। ਮਹਾਰਾਜ ਕਹਿੰਦੇ, ਹੈ ਨਹੀਂ ਗੇ? ਕਹਿੰਦੀ, ਹੈ ਨਹੀਂ ਨੇ। ਤਿੰਨ ਵਾਰੀ ਮਹਾਰਾਜ ਨੇ ਕਿਹਾ ਵੀ ਹੈ ਨਹੀਂ ਗੇ ਘਰ? ਕਹਿੰਦੀ, ਹੈ ਨਹੀਂ ਗੇ। ਮਹਾਰਾਜ ਕਹੇ ਹੈ ਨਹੀਂ, ਫਿਰ ਹੈ ਨਹੀਂ ਗੇ ਫਿਰ। ਤੇ ਉਹਨੂੰ ਸੱਪ ਲੜ ਗਿਆ ਉੱਥੇ ਘੀਰੇ ਦੇ ਅੰਦਰ, ਸੱਪ ਲੜ ਗਿਆ, ਉਹ ਮਰ ਗਿਆ, ਉਹਦੀ ਮੌਤ ਹੋ ਗਈ। ਤੇ ਮਹਾਰਾਜ ਚਲੇ ਗਏ, ਥੋੜ੍ਹੀ ਅਗਾਂਹ ਅਜੇ ਗਏ ਸਨ ਅਜੇ ਗਰੀਬ ਨਵਾਜ ਜੀ। ਤੇ ਜਦੋਂ ਘਰ ਦੀ ਨੇ ਵੇਖਿਆ ਤੇ ਮੂੰਹ 'ਚ ਝੱਗ ਆਉਣ ਡਈ, ਮੂਲੇ ਖੱਤਰੀ ਤੇ ਰੋਣ ਕੁਰਲਾਉਣ ਡਿਆ, ਆਪਣੀ ਘਰ ਦੀ ਨੂੰ ਰੋਣ ਡਿਆ, ਉਹ ਤੇਰੇ ਆਖੇ ਲੱਗ ਕੇ ਮੇਰੀ ਮੌਤ ਹੋ ਗਈ ਆ। ਮੇਰਾ ਗੁਰੂ ਮੈਨੂੰ ਲੈਣ ਆਇਆ ਸੀ ਤੇ ਮੈਂ ਤੇਰੇ ਆਖੇ ਲੱਗ ਗਿਆ ਤੇ ਮੈਂ ਫੇਰ ਕਿਹੜਾ ਬਚ ਗਿਆ ਵਾਂ, ਤੇ ਮੌਤ ਹੋ ਗਈ। ਬਚਨ ਮੈਂ ਇਹ ਲੱਗਾ ਕਰਨ ਕਿ ਉਸ ਮੂਲੇ ਖੱਤਰੀ ਨੇ ਸਿਰਫ ਇੱਕ ਇਹੋ ਬਚਨ ਨਹੀਂ ਨਾ ਕਿ ਯਾਨੀ ਕਿ ਮਹਾਰਾਜ ਮੰਨਿਆ, ਉਹ ਘਰ ਦੀ ਆਖੇ ਲੱਗ ਗਿਆ ਵੀ ਹੈ ਨਹੀਂ ਗੇ ਤੇ ਮਹਾਰਾਜ ਹੈ ਨਹੀਂ ਗੇ। ਅਸੀਂ ਯਾਰ ਕਿੰਨੇ ਝੂਠ ਬੋਲਣ ਡਏ ਆਂ। ਅਸੀਂ ਅੰਦਰ ਆਪ ਝਾਤ ਮਾਰੀਏ ਆਪਾਂ, ਅਸੀਂ ਕਿੰਨੇ ਕੁ ਝੂਠ ਬੋਲਣ ਡਏ ਆਂ, ਕਿੰਨਾ ਗੁਰੂ ਨਾਲ ਪਿਆਰ ਕਰਦੇ ਆਂ। ਉਹ ਬਚਨ ਆਇਆ, ਆਂਦੇ ਨੇ ਗੁਰਾਂ ਨੂੰ ਪਛਾਣਨ ਦੀ ਜਿਹਦੇ ਕੋਲ ਅੱਖ ਨਹੀਂ, ਬਹੁਤ ਕੁਝ ਹੁੰਦਿਆਂ ਵੀ ਉਹਦੇ ਕੋਲ ਕੱਖ ਨਹੀਂ। ਗੁਰਾਂ ਨੂੰ ਪਛਾਣਨ ਦੀ ਜਿਹਦੇ ਕੋਲ ਅੱਖ ਨਹੀਂ, ਬਹੁਤ ਕੁਝ ਹੁੰਦਿਆਂ ਵੀ ਉਹਦੇ ਕੋਲ ਕੱਖ ਨਹੀਂ। ਉਹ ਕਿਲ੍ਹੇ ਵਾਲੇ ਗੁਰਾਂ ਸਾਨੂੰ ਸੇਲਾ ਗੜਵਾ ਫੜਾਇਆ ਏ। ਫੜਾਇਆ ਨਾ? ਕਿਲ੍ਹੇ ਵਾਲੇ ਗੁਰਾਂ ਸਾਨੂੰ ਸੇਲਾ ਗੜਵਾ ਫੜਾਇਆ ਏ। ਤੇ ਆਸਣ ਚੁਗੁੱਟਾ ਤੇ ਕਮਰ ਕੱਸਾ ਵੀ। ਬੋਲਦੇ ਆ ਯਾਰ, ਜਿੰਨਾ ਲਾਇਆ ਉਹੀ ਬੋਲ ਦੇਣ।
ਲਾਇਆ ਏ।
ਕਿਲ੍ਹੇ ਵਾਲੇ ਗੁਰਾਂ ਸਾਨੂੰ ਸੇਲਾ ਗੜਵਾ ਫੜਾਇਆ ਏ ਤੇ ਆਸਣ ਚੁਗੁੱਟਾ ਤੇ ਕਮਰ ਕੱਸਾ ਵੀ
ਲਾਇਆ ਏ।
ਉਹ ਬਚਨ ਨਾ ਮੰਨੀਏ ਤੇ ਅਸੀਂ ਕਾਹਦੇ ਸਿੱਖ ਜੀ? ਉਹਦੇ ਅਸੀਂ ਬਚਨ ਨਾ ਮੰਨੀਏ ਤੇ ਯਾਰ ਕਾਹਦੇ ਸਿੱਖ ਆਂ ਯਾਰ? ਕਹਿੰਦੇ ਅਸੀਂ ਗੁਰੂ ਨਾਨਕ ਸਾਡਾ ਆ। ਤੇ ਜਦੋਂ ਮੂਲਾ ਖੱਤਰੀ ਦੀ ਮੌਤ ਹੋ ਗਈ ਤੇ ਘਰ ਦੀ ਮਗਰ ਗਈ ਭੱਜੀ, ਦੁਬਾਰਾ ਫਿਰ ਉੱਥੇ ਬਚਨ ਆਉਣ ਲੱਗਾ। ਭੱਜੀ ਗਈ, ਦੂਰ ਗਏ, ਹੋਰ ਨਾਲ ਸਰੀਰ ਗਏ, ਮਹਾਰਾਜ ਜੀ ਆਹ ਖੇਡ ਹੋ ਗਈ ਏ। ਮਹਾਰਾਜ ਕਹਿੰਦੇ ਜੋ ਹੋਣਾ ਸੀ ਉਹ ਤੇ ਮਹਾਰਾਜ ਨੇ ਕਰਤਾ ਕਰਤਾਰ ਨੇ ਹੁਣ। ਇਹ ਹੁਣ ਵਾਪਸ ਨਹੀਂ ਹੋ ਸਕਦਾ ਕੰਮ ਹੁਣ। ਤੇ ਤੁਹਾਨੂੰ ਪਤਾ ਫਿਰ ਮੂਲਾ ਖੱਤਰੀ ਸਹੇ ਦੇ ਜੂਨੇ ਪਿਆ, ਤੁਹਾਨੂੰ ਪਤਾ, ਯਾਦ ਨਹੀਂ ਯਾਦ? ਸਹੇ ਦੇ ਜੂਨੇ ਪਿਆ। ਉਹ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਪਤਾ ਨਹੀਂ ਕਿੱਥੇ ਕਿੱਥੇ ਜਾਂਦਾ ਰਿਹਾ, ਉਹ ਕਿਹੜੀਆਂ ਜੂਨਾਂ ਤੇ ਪਿਆ। ਦਸਵੇਂ ਪਾਤਸ਼ਾਹ ਜੋ ਹਜ਼ੂਰ ਸਾਹਿਬ ਦੀ ਧਰਤੀ ਨੂੰ ਜਾ ਰਹੇ ਨੇ, ਦਸਵੇਂ ਪਾਤਸ਼ਾਹ ਜੀ ਕਿੱਥੇ ਪਹਿਲੀ ਪਾਤਸ਼ਾਹੀ ਦਾ ਬਚਨ ਤੇ ਹੁਣ ਦਸਵੇਂ ਜਾਮੇ ਵੇਲੇ ਵੇਖੋ। ਤੇ ਅੱਗੇ ਮਹਾਰਾਜ ਵੇਖਿਆ ਸਿਹਾ ਨਿਕਲਿਆ, ਖਰਗੋਸ਼ ਜਿਹਨੂੰ ਕਹਿੰਦੇ ਆ ਆਪਾਂ। ਤੇ ਮਹਾਰਾਜ ਜੀ ਫੜ ਕੇ ਨਾ ਆਪਣਾ ਸ਼ਸਤਰ ਜਿਹੜਾ ਸੀ, ਕਦੀ ਇੱਧਰ ਖਰਗੋਸ਼ ਨੂੰ ਫੜਨ ਜਾਣ, ਕਦੀ ਉੱਧਰ ਜਾਣ। ਤੇ ਭਾਈ ਦਇਆ ਸਿੰਘ ਵੀ ਨਾਲ ਹੀ, ਕਹਿੰਦੇ ਮਹਾਰਾਜ ਖੇਡ ਕੀ ਕਰਨ ਡਏ ਨੇ? ਇੱਕ ਸਿਹਾ ਖਰਗੋਸ਼ ਹੈ, ਜਾਨਵਰ ਹੈ, ਇਹਨੂੰ ਕਿਉਂ ਤੰਗ ਕਰਨ ਡਏ ਨੇ? ਉਹ ਕਦੀ ਝਾੜੀ ਇੱਧਰ ਵੜਨ ਡਿਆ, ਕਦੀ ਇੱਧਰ ਮਾਰ ਕੋਈ ਵੇਖ ਕੇ ਡਰ ਰਿਹਾ। ਠੀਕ ਨੀ? ਸਿੱਖ ਤੇ ਹੁੰਦਾ ਹੀ, ਸਿੱਖਾਂ ਦਾ ਹੁੰਦਾ ਹੀ ਹੈ ਨਾ ਵੀ ਇੱਕ ਨਿੱਕਾ ਜਿਹਾ ਇੱਕ ਜਾਨ ਬੱਚਾ ਤੇ ਮਹਾਰਾਜ ਨੂੰ ਕਿਉਂ ਸਤਾਉਣ ਡਏ ਨੇ? ਤੇ ਸਿੱਖਾਂ ਨੇ ਬਚਨ ਕਰ ਹੀ ਦਿੱਤਾ, ਮਹਾਰਾਜ ਜੀ ਇਹ ਕੀ ਹੋ ਗਿਆ? ਇਹ ਨਹੀਂ, ਤੇ ਅਸੀਂ ਤਾਂ ਸੰਸਾਰੀ ਜੀ ਆ, ਸਾਨੂੰ ਤੇਰੇ ਤੇ ਹੀ ਸਾਨੂੰ ਜੇ ਗੁੱਤ ਅੰਦਰ ਨਹੀਂ ਪਤਾ ਲੱਗਦਾ ਖੇਡਾਂ ਦਾ, ਇਹ ਕੀ ਖੇਡ ਹੋਣ ਡਈ ਏ? ਮਹਾਰਾਜ ਜੀ ਨੇ ਉਸ ਨੂੰ ਮਾਰ ਕੇ ਫੇਰ ਸਿੱਖਾਂ ਨੂੰ ਦੱਸਿਆ, ਇਹ ਸਾਡਾ ਸਿੱਖ ਏ, ਪਹਿਲੀ ਪਾਤਸ਼ਾਹੀ ਦੇ ਵੇਲੇ ਵਿਛੜਿਆ, ਅੱਜ ਦਾ ਉਧਾਰ ਕੀਤਾ, ਅੱਜ ਦਾ ਉਧਾਰ ਕੀਤਾ। 300-400 ਸਾਲ ਉਹ ਵਿਛੜ ਗਿਆ, ਗੁਰੂ ਦਾ ਬਚਨ ਨਹੀਂ ਮੰਨਿਆ। ਬਚਨ ਇੰਨਾ ਕਿ ਆਪਣੀ ਘਰ ਦੀ ਦੇ ਆਖੇ ਲੱਗ ਗਿਆ। ਉਹ ਮੇਰੇ ਵਰਗਾ ਕੁੱਤਾ ਰਾਤ ਤੋਂ ਲੈ ਕੇ, ਸਵੇਰ ਤੋਂ ਲੈ ਕੇ ਝੂਠ ਦੀ ਪੰਡ ਸਿਰ ਤੇ ਰੱਖਣ ਡਿਆ। ਇਹ ਤੇ ਗੁਰੂ ਪੂਰਾ ਮਿਲਿਆ ਯਾਰ, ਤੇ ਉਹਨੇ ਬਖਸ਼ ਲੈਣਾ, ਨਹੀਂ ਤੇ ਜਿੰਨੇ ਚਿੱਕੜ ਤੇ ਮੇਰੇ ਵਰਗਾ ਖੁੱਭ ਗਿਆ, ਕੁੱਤਾ ਖੁੱਭ ਗਿਆ, ਕੋਈ ਬਚਾ ਨਹੀਂ ਸਕਦਾ, ਕੋਈ ਬਚਾ ਨਹੀਂ ਸਕਦਾ। ਗੁਰੂ ਬਚਾ ਸਕਦਾ ਤੇ ਸਾਧ ਸੰਗਤ ਬਚਾ ਸਕਦੀ ਹੈ। ਸੰਤ ਮਹਿਣ ਸਿੰਘ ਦਾ ਬਚਨ ਯਾਦ ਆ ਗਿਆ।
ਕਹਿੰਦੇ ਵੀ ਨਵਾਂ ਨਵਾਂ ਨਾ ਸਿੱਖ ਬਣਿਆ ਮਸਤਾਨਾ, ਮੈਨੂੰ ਕਹਿੰਦੇ ਮਸਤਾਨਾ, ਨਵਾਂ ਨਵਾਂ ਸਿੱਖ ਬਣਿਆ। ਸੰਤ ਭਗਵਾਨ ਜੀ ਦੀ ਕੋਠੀ ਹੁੰਦੇ ਸਨ, ਤੁਹਾਨੂੰ ਪਤਾ, ਬਜ਼ੁਰਗ ਹੋ ਗਏ ਸਨ। ਤੇ ਨਵਾਂ ਨਵਾਂ ਸਿੱਖ ਬਣਿਆ ਤੇ ਘਰ ਦਾ ਵਿਹਾਰ ਸੀ, ਮਾਲ ਡੰਗਰ ਰੱਖਿਆ ਸੀ, ਜ਼ਿਮੀਂਦਾਰਾ ਸੀ। ਤੇ ਉਹ ਜਦੋਂ ਕਮਰ ਕੱਸਾ ਲੱਗਦਾ ਸੀ, ਲਾਉਂਦੇ ਆ, ਮਿੱਟੀ ਵੀ ਲੱਗ ਜਾਂਦੀ, ਘੱਟਾ ਲੈਂਦੇ ਮੱਝਾਂ, ਪੂਛਾਂ ਵੱਜ ਜਾਂਦੀਆਂ ਸਨ, ਬੋਝ ਵੀ ਹੋ ਜਾਂਦਾ ਸੀ। ਤੇ ਆਖਿਆ ਮਹਾਰਾਜ ਨੂੰ ਜਾ ਕੇ ਬਚਨ ਕਰਨੇ ਆ, ਮਹਾਰਾਜ ਉਦੋਂ ਲਾਹ ਦਿਆ ਕਰੀਏ ਕਮਰ ਕੱਸਾ, ਵੀ ਉਦੋਂ ਕਮਰ ਕੱਸਾ ਲਾਹ ਦਿਆ ਕਰੀਏ ਜਦੋਂ ਵਿਹਾਰ ਕਰਦੇ ਆ ਮਾਲ ਡੰਗਰ ਦਾ। ਤੇ ਆਇਆ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕੋਲ, ਦੀਨ ਦੁਨੀਆ ਦੇ ਮਾਲਕ ਹੋ ਯਾਰ। ਤੇ ਆਣ ਕੇ ਹੱਥ ਜੋੜ ਕੇ ਬਚਨ ਕੀਤਾ, ਮਹਾਰਾਜ ਜੀ, ਤੁਹਾਨੂੰ ਪਤਾ ਜ਼ਿਮੀਂਦਾਰਾ ਸਾਡਾ, ਜ਼ਿਮੀਂਦਾਰਾ ਏ, ਤੇ ਜਦੋਂ ਵਿਹਾਰ ਕਰਦੇ ਨਾ ਮਾਲ ਡੰਗਰ ਦਾ, ਤੇ ਉਦੋਂ ਪੂਛਾਂ ਵੱਜ ਜਾਂਦੀਆਂ ਨੇ, ਮਿੱਟੀ ਲੱਗ ਜਾਂਦੀ ਏ, ਉਦੋਂ ਹੁਕਮ ਹੈ ਲਾਹੁਣ ਦਾ? ਉਹ ਵੇਖਿਓ ਹੁਣ ਕਮਰ ਕੱਸੀ ਦੀ ਤਾਕਤ ਤੇ ਬਲ, ਐਵੇਂ ਸੁੱਤਾ ਨਾ ਰਹੀਏ ਰਜਾਈਆਂ 'ਚ ਕਿਤੇ ਯਾਰ। ਤੇ ਗਰੀਬ ਨਵਾਜ਼ ਜੀ ਕਹਿੰਦੇ ਆ, ਓ ਪੁੱਤਰਾ, ਜੇ ਕਮਰ ਕੱਸਾ ਤੇ ਗੁਰੂ ਤੇਰੇ ਨਾਲ ਨਹੀਂ ਓ ਫਿਰ। ਜੇ ਕਮਰ ਕੱਸਾ ਨਹੀਂ ਨਾ ਬੰਨ੍ਹਿਆ ਤੂੰ, ਤੇ ਗੁਰੂ ਤੇਰੇ ਨਾਲ ਨਹੀਂ ਓ। ਜੇ ਕਮਰ ਕੱਸਾ ਈ ਤੇ ਗੁਰੂ ਤੇਰੇ ਨਾਲ ਈ, ਗੁਰੂ ਤੇਰੇ ਨਾਲ ਈ। ਕਿਲ੍ਹੇ ਵਾਲੇ ਮਾਹੀ ਦੀਆਂ ਖੁਸ਼ੀਆਂ ਜੇ ਲੈਣੀਆਂ, ਖੁਸ਼ੀਆਂ ਜੇ ਲੈਣੀਆਂ, ਰਹਿਣੀ ਬਹਿਣੀ ਕਰ ਲੋ ਸਹੀ ਜੀ ਸੰਗ ਤੇ, ਰਹਿਣੀ ਬਹਿਣੀ ਕਰ ਲੋ ਸਹੀ। ਕਿਲ੍ਹੇ ਵਾਲੇ ਮਾਹੀ ਦੀਆਂ ਖੁਸ਼ੀਆਂ ਜੇ ਲੈਣੀਆਂ, ਖੁਸ਼ੀਆਂ
ਜੇ ਲੈਣੀਆਂ, ਕਰ ਲੋ ਸਹੀ ਜੀ ਸੰਗ ਤੇ, ਰਹਿਣੀ ਬਹਿਣੀ ਕਰ ਲੋ ਸਹੀ।
ਰਹਿਣੀ ਬਹਿਣੀ
ਕਿਲ੍ਹੇ ਵਾਲੇ ਮਾਹੀ ਖੁਸ਼ੀਆਂ ਜੇ ਲੈਣੀਆਂ, ਖੁਸ਼ੀਆਂ ਜੇ ਲੈਣੀਆਂ, ਰਹਿਣੀ ਬਹਿਣੀ ਕਰ ਲੋ ਸਹੀ ਜੀ ਸੰਗ ਤੇ, ਰਹਿਣੀ ਬਹਿਣੀ ਕਰ ਲੋ ਸਹੀ।
ਮਾਤਾ ਤੇਜ ਕੌਰ ਸਾਨੂੰ ਇੰਜ ਹੈ ਦੱਸਿਆ, ਇੰਜ ਹੈ ਦੱਸਿਆ, ਸੇਵਾ ਕਿਵੇਂ ਕਰੀਦੀ ਆ ਜੀ।
ਵਾਹ ਵਾਹ।
ਜੀ ਸੰਗ ਤੇ ਸੇਵਾ ਕਿਵੇਂ ਕਰੀਦੀ ਆ ਜੀ।
ਮਾਤਾ ਤੇਜ ਕੌਰ ਸਾਨੂੰ ਇੰਜ ਹੈ ਦੱਸਿਆ, ਸੇਵਾ ਕਿਵੇਂ ਕਰੀਦੀ ਆ ਜੀ, ਜੀ ਸੰਗ ਤੇ ਸੇਵਾ ਕਿਵੇਂ ਕਰੀਦੀ ਆ ਜੀ।
ਭੈਣ ਪਿਆਰੀ ਵਾਂਗੂ ਨਾਮ ਵਿੱਚ ਲੱਗੇ ਰਹੀਏ, ਭੈਣ ਪਿਆਰੀ ਵਾਂਗੂ ਨਾਮ ਵਿੱਚ ਲੱਗੇ ਰਹੀਏ, ਤਾਈਓਂ ਉਧਾਰ ਹੋਣਾ ਜੀ, ਜੀ ਸੰਗ ਤੇ ਤਾਈਓਂ ਉਧਾਰ ਹੋਣਾ ਜੀ।
ਭੈਣ ਪਿਆਰੀ ਵਾਂਗੂ ਨਾਮ ਵਿੱਚ ਲੱਗੇ ਰਹੀਏ, ਨਾਮ ਵਿੱਚ ਲੱਗੇ ਰਹੀਏ,
ਤਾਈਓਂ ਹੋਣਾ ਉਧਾਰ ਜੀ, ਨੀ ਸੰਗ ਤੇ ਤਾਈਓਂ।